ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ Punjab ਵੱਲੋਂ ਵਿਧਾਨ ਸਭਾ ਦੇ ਵਿੱਚ ਪੂਰਾ ਬਜਟ ਪੇਸ਼ ਕੀਤਾ ਜਾ ਰਿਹਾ ਹੈ। ਇਸ ਵਾਰ ਦਾ ਬਜਟ ਇੱਕ ਲੱਖ ਛਿਆਨਵੇਂ ਹਜ਼ਾਰ ਚਾਰ ਸੌ ਬਾਹਠ ਕਰੋੜ ਰੁਪਏ ਦਾ ਹੈ, ਜੋ ਕਿ ਪਿਛਲੇ ਸਾਲ ਨਾਲੋਂ ਛੱਬੀ ਫੀਸਦੀ ਜ਼ਿਆਦਾ ਹੈ। ਪਿਛਲਾ ਬਜਟ ਇੱਕ ਲੱਖ ਪਚਵੰਜਾ ਹਜ਼ਾਰ ਅੱਠ ਸੌ ਸੱਤਰ ਕਰੋੜ ਰੁਪਏ ਦਾ ਸੀ। ਇਸ ਵਾਰੀ ਮਾਨ ਸਰਕਾਰ ਵੱਲੋਂ ਕਿਸਾਨਾਂ ਲਈ ਕੀ ਕੀ ਤਜਵੀਜ਼ਾਂ ਰੱਖੀਆਂ ਗਈਆਂ ਨੇ, ਆਓ ਜਾਣਦੇ ਹਾਂ। ਖੇਤੀਬਾੜੀ ਤੇ ਸਹਾਇਕ ਖੇਤਰਾਂ ਲਈ ਤੇਰਾਂ ਹਜ਼ਾਰ ਅੱਠ ਸੌ ਅਠਾਸੀ ਕਰੋੜ, ਬੀਜਾਂ ਲਈ ਇੱਕ ਹਜ਼ਾਰ ਕਰੋੜ, ਝੋਨੇ ਦੀ ਸਿੱਧੀ ਬਿਜਾਈ, ਮੂੰਗੀ ਤੇ ਐਮਐਸਪੀ ਲਈ ਇੱਕ ਸੌ ਪੱਚੀ ਕਰੋੜ, ਪਰਾਲੀ ਤੇ ਪ੍ਰਬੰਧਾਂ ਲਈ ਤਿੰਨ ਸੌ ਪੰਜਾਹ ਕਰੋੜ, ਕਿਸਾਨਾਂ ਨੂੰ ਮੁਫਤ ਬਿਜਲੀ ਲਈ ਨੌ ਹਜ਼ਾਰ ਤਿੰਨ ਸੌ ਇਕੱਤੀ ਕਰੋੜ, ਬਾਗਬਾਨੀ ਲਈ ਦੋ ਸੌ ਤਰਵੰਜਾ ਕਰੋੜ, ਪੰਜ ਨਵੇਂ ਬਾਗਬਾਨੀ ਅਸਟੇਟਾਂ ਲਈ ਚਾਲੀ ਕਰੋੜ, ਮਿਲਕ ਫੈਡ ਲਈ ਸੌ ਕਰੋੜ, ਪਸ਼ੂ ਪਾਲਣ ਲਈ ਪੱਚੀ ਕਰੋੜ, ਮੱਛੀ ਪਾਲਣ ਲਈ ਦਸ ਕਰੋੜ। ਇਹ ਬਜਟ ਕਿਸਾਨਾਂ ਲਈ ਮਾਨ ਸਰਕਾਰ ਵੱਲੋਂ ਰੱਖਿਆ ਗਿਆ ਹੈ। ਜੇ ਤੁਹਾਨੂੰ ਲੱਗਦਾ ਕਿ ਇਹ ਬਜਟ ਦੇ ਉੱਤੇ ਮਾਨ ਸਰਕਾਰ ਖਰੀ ਉਤਰੇਗੀ ਤੇ ਸਾਨੂੰ ਵੀ ਤੁਸੀਂ ਆਪਣੀ ਰਾਏ ਭੇਜ ਸਕਦੇ ਹੋ ਕਮੈਂਟਾਂ ਦੇ ਰਾਹੀਂ। Bureau report, S M Z News Punjab.